ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛਾਡੇ ਖੇਤ ਤਾਕਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਇਕੱਠੀ ਹੋਈ ਸਾ ਸੰਗਤ ਜੀ ਗੱਜ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਨੌਜਵਾਨੋ ਤੁਸੀਂ ਅਸਲੀ ਵਾਰਸੋ ਪੰਜਾਬ ਦੇ ਜਿਹੜੇ ਪੰਜਾਬ ਨੂੰ ਬਚਾਉਣ ਲਈ ਪੰਥ ਨੂੰ ਬਚਾਉਣ ਲਈ ਸੰਘਰਸ਼ਾਂ ਦੇ ਰਾਹ ਤੇ ਤੁਰੇ ਹੋਏ ਹਾਂ ਤੁਸੀਂ ਅਸਲੀ ਬਾਬੇ ਨਾਨਕ ਦੇ ਪੁੱਤੋਂ ਗੁਰਗੋਬਿੰਦ ਸਿੰਘ ਮਹਾਰਾਜ ਦੇ ਪੁੱਤੋਂ ਅੱਜ ਪਾਈ ਅਮਰੀਤਪਾਲ ਸਿੰਘ ਕੌਮ ਦੀ ਗੱਲ ਕਰਨ ਕਰਕੇ ਨੌਜਵਾਨਾਂ ਨੂੰ ਨਸਿਆਂ ਚੋਂ ਬਚਾਉਣ ਦੀ ਗੱਲ ਕਰਕੇ ਰਾਜ ਦੀ ਗੱਲ ਕਰਕੇ ਅੱਜ ਸਰਕਾਰਾਂ ਨੇ ਉਹਨਾਂ ਨੂੰ ਡੀਬੜੂਗੜ੍ਹ ਦੀ ਜੇਲ੍ਹ 'ਚ ਰੱਖਿਆ ਹੋਇਆ ਉਹ ਅਸਲੀ ਵਾਰਸ ਨੇ ਪੰਜਾਬ ਦੇ ਇਸ ਰਾਹ ਦੇ ਉੱਤੇ ਓਕੜਾ ਹੈਗੀਆਂ ਨੇ ਬਾਬਾ ਜੀ ਜੇਲਾਂ ਵੀ ਹੈਗੀਆਂ ਨੇ ਪਰ ਜਿਹੜੇ ਮਰਦ ਹੋਇਆ ਕਰਦੇ ਨੇ ਜਿਹੜੇ ਸੂਰਮੇ ਹੋਇਆ ਕਰਦੇ ਨੇ ਉਹ ਫੇਰ ਆ ਕੇ ਮੈਦਾਨ ਚ ਲੜਦੇ ਨੇ ਨਹੀਂ ਤਾਂ ਲੋਕ ਤਮਾਸ਼ਾ ਦੇਖਦੇ ਨੇ ਬਹੁਤ ਦੁਨੀਆ ਦਾ ਅੱਜ ਕੱਲ੍ਹ ਤਮਾਸ਼ਵੀਨ ਬਣ ਗਈ ਅਸੀਂ ਤਾਂ ਨੌਜਵਾਨਾਂ ਨੂੰ ਬੇਨਤੀ ਕਰਨ ਆਏ ਆ ਇੱਥੇ ਭਾਈ ਤਮਾਸ਼ਾ ਨਹੀਂ ਦੇਖਣਾ ਡੇਢ ਸਾਲ ਰਹਿ ਗਿਆ ਤੁਹਾਡੇ ਕੋਲ ਸਿਰਫ ਡੇਢ ਸਾਲ ਜੇ ਪੰਜਾਬ ਨੂੰ ਬਚਾਉਣਾ ਆ ਸਾਰੀ ਰਵਾਇਤੀ ਪਾਰਟੀਆਂ ਤੁਸੀਂ ਵਾਰਤਗੇ ਦੇਖ ਲਈ ਅੱਬ ਦਲਾਵਲੇ ਵੀ ਆਏ ਸੀਗੇ ਆ ਵੀ ਤੁਸੀਂ ਸਾਰਿਆਂ ਨੇ ਦੇਖ ਲੇ ਕਿਹੜੇ ਬਦਲਾ ਇਹਨਾਂ ਨੇ ਕੀਤੇ ਨੇ ਬਦਲਾ ਬਦਲੂ ਵਾਲੇ ਨਹੀਂ ਹੈਗੇ ਤਾਂ ਬਦਲੇ ਵਾਲੇ ਨੇ ਜਿਹੜਾ ਪੰਥ ਦੀ ਗੱਲ ਕਰਦਾ ਆ ਜਿਹੜੇ ਖੇਤੀ ਦੀ ਗੱਲ ਕਰਦਾ ਆ ਜਿਹੜਾ ਕੋਈ ਆਪਣੇ ਹੱਕਾਂ ਦੀ ਗੱਲ ਕਰਦਾ ਉਹ ਤੋਂ ਬਦਲੇ ਲੈਂਦੇ ਨੇ ਇਹ ਉਹਨਾਂ ਨੂੰ ਜਿਹੜਾਂ ਚ ਸੁੱਟਦੇ ਨੇ ਨੌਜਵਾਨਾਂ ਨੂੰ ਬੇਨਤੀ ਕਰਨ ਆਇਆ ਭਾਈ ਡੇਢ ਸਾਲ ਰਹਿ ਗਿਆ ਮਰਦਾ ਵਾਂਗੂ ਮੈਦਾਨ ਚ ਜਾਓ ਆਪਣੇ ਆਪਣੇ ਫਰਜ਼ ਨਿਭਾਓ ਆਪਣੇ ਪੰਥ ਨੂੰ ਲੈ ਕੇ ਆਪਣੇ ਪੰਜਾਬ ਨੂੰ ਲੈ ਕੇ ਸੱਤਾਂ ਦੇ ਵਿੱਚ ਗੱਲਾਂ ਕਰਿਆ ਕਰੋ ਆਪਣੇ ਬਜ਼ੁਰਗਾਂ ਨੂੰ ਸਮਝਾਇਆ ਕਰੋ ਵੀ ਕਿਵੇਂ ਜਦੋਂ ਸਾਡੀ ਪੰਥ ਦੀ ਸਰਕਾਰ ਹੋਊਗੀ ਜਦੋਂ ਬਾਣੀ ਤੇ ਚੱਲਣ ਵਾਲੀ ਸਰਕਾਰ ਹੋਊਗੀ ਉਹ ਸਰਕਾਰ ਹੋਊਗੀ ਜਿਹੜੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਊਗੀ ਵੀ ਫੇਰ ਆਪਣਾ ਪੰਜਾਬ ਬਚਣਾ ਆ ਇਹ ਗੱਲਾਂ ਨੌਜਵਾਨੋ ਤੁਸੀਂ ਕਰਨੀਆਂ ਨੇ ਪਿੰਡਾਂ ਦੇ ਅੰਦਰ ਤੇ 2027 ਦੇ ਅੰਦਰ ਇਹਨਾਂ 도ਗਲੀਆਂ ਸਰਕਾਰਾਂ ਦੀਆਂ ਜਿਹੜੀ ਆਮ ਆਦਮੀ ਪਾਰਟੀ ਵਾਲੇ ਨੇ ਬਾਬਾ ਜੀ ਇਹਨਾਂ ਦੀ ਜੜਾ ਪੁੱਟਦੇ ਹੋ ਪੰਜਾਬ ਦੇ ਅੰਦਰ ਅਰ ਇਹੇ ਜੀ ਜੜਾ ਪੁੱਟਦੇ ਹੋ ਜਦੋਂ ਅਸੀਂ ਦਾ ਖੇਤ 'ਚ ਕੋਈ ਸਪੇਦਾ ਪੱਟਦੇ ਆ ਨਾ ਉਹਦੀ ਜੜਾਂ ਵੀ ਪੱਟ ਦਿੰਦੇ ਆ ਵੀ ਭਾਈ ਇਹ ਕਦੇ ਦੁਬਾਰਾ ਜੰਮੇ ਨਾ ਮੇਰੇ ਖੇਤ ਦੇ ਅੰਦਰ ਇਹੋ ਜਿਹਾ ਕੰਮ ਕਰਦੇ ਹੋ ਇਹਨਾਂ ਦਾ ਇਹ ਦਿੱਲੀ ਦੇ ਦੱਲੇ ਇਹਨਾਂ ਨੇ ਨਾਸ਼ ਕਰਤਾ ਪੀੜ੍ਹ ਸਾਲ ਦੇ ਅੰਦਰ ਜਦੋਂ ਵੀ ਇਹ ਪਿੰਡਾਂ ਦੇ ਅੰਦਰ ਆਉਂਦੇ ਨੇ ਨੌਜਵਾਨਾਂ ਨੂੰ ਇਹਨਾਂ ਨੂੰ ਕੁਐਸਚਨ ਕਰਿਆ ਕਰੋ ਕੋਈ ਕੁਐਸਚਨ ਕਰਨ ਦੇ ਕਿਸੇ ਨੂੰ ਜੇਲ੍ਹ ਨਹੀਂ ਹੁੰਦੀ ਅਰ ਜੇ ਹੋ ਵੀ ਗਈ ਮਰਦੀ ਜਾਇ ਕਰਦੇ ਨੇ ਜੇਲਾਂ ਦੇ ਅੰਦਰ ਪਰ ਇਹਨਾਂ ਨੂੰ ਕੁਐਸਚਨ ਕਰਨੇ ਨੇ ਕੁਐਸਚਨ ਕਰ ਕਰ ਕੇ ਭਜਾਉਣੇ ਨੇ ਪੁੱਛਣਾ ਇਹਨਾਂ ਨੂੰ ਵੀ ਤੁਸੀਂ ਪੰਥ ਨਾਲ ਗਦਾਰੀ ਕੀਤੀ ਸਾਡੇ ਨੌਜਵਾਨਾਂ ਨੂੰ ਤੁਸੀਂ ਜੇਲਾਂ ਦੇ ਅੰਦਰ ਡੱਕਿਆ ਠੀਕ ਹੈ ਤੁਸੀਂ ਸਾਡੇ ਕਿਸਾਨੀ ਵਾਲੇ ਧਰਨੇ ਚ ਕਾਇਏ ਬਾਬੇ ਨਾਨਕ ਦੀ ਖੇਤੀ ਦਾ ਐਡਾ ਵੱਡਾ ਅੰਦੋਲਨ ਸੀਗਾ ਐਮਐਸਪੀ ਨੂੰ ਲੈ ਕੇ ਜਿਸ ਅੰਦੋਲਨ ਦੇ ਜਿਸ ਐਮਐਸਪੀ ਨੇ ਸਾਨੂੰ ਹੋਰ ਵੱਡੇ ਸੰਘਰਸ਼ਾਂ ਵਾਲੇ ਰਾਹੇ ਤੋਰਨਾ ਸੀਗਾ ਤੁਸੀਂ ਉਹਨੂੰ ਉੱਥੋਂ ਚਕਾਇਆ ਭਾਜਪੀ ਦੀ ਇੰਨੀ ਹਿੰਮਤ ਨਹੀਂ ਹੋਈ ਸੀਗੀ ਜਦੋਂ ਅਸੀਂ ਦਿੱਲੀ ਦੇ ਬਾਰਡਰਾਂ ਤੇ ਸੀਗੇ ਵੀ ਉਹ ਹੱਤਪਾਜੇ ਸਾਡੇ ਧਰਨੇ ਨੂੰ ਇਹ ਸਾਰੇ ਕੁਐਸਚਨ ਕਰਨੇ ਨੇ ਕੁਐਸਚਨ ਕਰ ਕਰਕੇ ਪਝਾਉਣੇ ਨੇ ਬਾਬਾ ਜੀ ਇਹ ਸਾਰੇ ਦੇ ਸਾਰੇ ਆਹੀ ਬੇਨਤੀ ਤੁਹਾਡੇ ਅੱਗੇ ਲੈ ਕੇ ਆਏ ਆ ਹਰਿਆਣੇ ਤੋਂ ਲੈ ਕੇ ਆਏ ਆ ਵੀ ਭਾਈ ਆ ਪੰਜਾਬ ਨੂੰ ਬਚਾਉਣਾ ਆ ਆ ਪੰਥ ਨੂੰ ਬਚਾਉਣਾ ਬਾਬੇ ਨਾਨਕ ਦੀ ਖੇਤੀ ਨੂੰ ਬਚਾਉਣਾ ਆ ਸਾਰੇ ਰਲ ਮਿਲ ਕੇ ਹੰਬੜਾ ਮਾਰੀਏ ਤੇ 2027 ਚ ਭਾਈ ਅਮਰਜੀਤ ਸਿੰਘ ਨੂੰ ਮੁੱਖ ਮੰਤਰੀ ਬਣਾ ਕੇ ਪੰਜਾਬ ਦੀ ਬਾਗਡੋਰ ਦੇ ਕੇ ਬਾਹਰ ਵਿਕੜਾਵਾਂਗੇ ਤੇ ਵਾਹਿਗੁਰੂ ਮਿਹਰ ਕਰੂਗਾ ਆਪਾਂ ਜਿੱਤ ਪ੍ਰਾਪਤ ਕਰਾਂਗੇ ਸਤਿ ਸ੍ਰੀ ਅਕਾਲ ਬਾਕੀ ਨਮਾਣੇ ਦੇ ਬੱਚੇ ਆ ਜੀ ਕੋਈ ਉੱਚਾ ਨੀ ਮੈਂ ਬੋਲਿਆ ਗਿਆ ਹੋਵੇ ਮਾਫੀ ਹੋਗਾ ਤੇ ਇੱਕ ਵਾਰ ਫਤੇ ਦੀ ਸਾਜ ਪਾਵਾਂਗੇ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ